ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਔਖੇ ਵਕਤ ਵੇਲੇ ਨਾਮ ਕਿੱਦਾਂ ਸਹਾਈ ਹੁੰਦਾ ਹੈ, ਅੱਜ ਆਪਾਂ ਇਸ ਬਾਰੇ ਗੱਲ ਕਰਾਂਗੇ। ਕਿਸੇ ਕੰਪਨੀ ਵਿੱਚ ਇੱਕ ਸਿੱਖ ਕਰਮਚਾਰੀ ਕੰਮ ਕਰਦਾ ਸੀ। ਥੋੜਾ ਮੋਟਾ ਉਹ ਵਾਹਿਗੁਰੂ ਪਰਮਾਤਮਾ ਦਾ ਨਾਮ ਵੀ ਜਪਦਾ ਸੀ। ਕਿਸੇ ਵਜ੍ਹਾ ਕਰਕੇ ਉਸਦੇ ਨਾਲ ਦੇ ਜਿਹੜੇ ਕਰਮਚਾਰੀ ਸੀਗੇ, ਉਹਨਾਂ ਨਾਲ ਉਸਦੀ ਅਣਬਣ ਹੋ ਗਈ ਤੇ ਜਿਸ ਦੀ ਵਜ੍ਹਾ ਕਰਕੇ ਉਸਦੀ ਕੰਪਨੀ ਦੇ ਵਿੱਚ ਬਦਨਾਮੀ ਹੋਣੀ ਸ਼ੁਰੂ ਹੋ ਗਈ। ਉਹਨਾਂ ਦੂਸਰੇ ਕਰਮਚਾਰੀਆਂ ਨੇ ਉਸ ਸਿੱਖ ਕਰਮਚਾਰੀ ਤੇ ਝੂਠੇ ਇਲਜ਼ਾਮ ਲਗਾਉਣੇ ਸ਼ੁਰੂ ਕਰਤੇ। ਆਪਣੀ ਬਦਨਾਮੀ ਦੇ ਡਰ ਕਰਕੇ ਤੇ ਨਾ ਕੋਈ ਸਬੂਤ ਹੋਣ ਕਰਕੇ ਇੱਕ ਦਿਨ ਉਸ ਸਿੱਖ ਕਰਮਚਾਰੀ ਨੇ ਅੱਕ ਹਾਰ ਕੇ ਆਤਮ ਹੱਤਿਆ ਕਰਨ ਦਾ ਫੈਸਲਾ ਕਰ ਲਿਆ। ਉਹ ਜਾ ਕੇ ਨਹਿਰ ਦੇ ਕੰਢੇ ਖੜਾ ਹੋ ਗਿਆ ਤੇ ਹਜੇ ਉਹ ਨਹਿਰ ਦੇ ਵਿੱਚ ਛਾਲ ਮਾਰਨ ਹੀ ਲੱਗਿਆ ਸੀ ਕਿ ਅਚਾਨਕ ਉਸਦੇ ਅੰਦਰੋਂ ਆਵਾਜ਼ ਆਈ ਕਿ ਤੂੰ ਤਾਂ ਬਿਲਕੁਲ ਸੱਚਾ ਹੈ, ਤੈਂ ਕੋਈ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਕਰਿਆ ਜਿਹਦੇ ਨਾਲ ਕਿ ਤੇਰੀ ਬਦਨਾਮੀ ਹੋਵੇ। ਅੱਜ ਨਹੀਂ ਤਾਂ ਕੱਲ੍ਹ ਤੇਰੀ ਸੱਚਾਈ ਲੋਕਾਂ ਦੇ ਸਾਹਮਣੇ ਆ ਹੀ ਜਾਵੇਗੀ, ਤਾਂ ਫਿਰ ਤੂੰ ਆਤਮ ਹੱਤਿਆ ਕਿਉਂ ਕਰਨੀ ਹੈ? ਜਦੋਂ ਉਸਦੇ ਮਨ ਦੇ ਅੰਦਰੋਂ ਅਚਾਨਕ ਇਹ ਸਵਾਲ ਉੱਠਿਆ ਤਾਂ ਉਸਨੇ ਸਹਿਜ ਸੁਭਾਅ ਹੀ ਵਾਹਿਗੁਰੂ ਦਾ ਸ਼ੁਕਰ ਕਰਨਾ ਸ਼ੁਰੂ ਕਰਤਾ ਤੇ ਵਾਹਿਗੁਰੂ ਵਾਹਿਗੁਰੂ ਕਰਦਾ ਉਹ ਵਾਪਸ ਘਰ ਆ ਗਿਆ। ਤੇ ਕੁਝ ਹੀ ਦਿਨਾਂ ਦੇ ਵਿੱਚ ਜਿਹੜੀ ਉਹਦੀ ਅਸਲੀ ਸੱਚਾਈ ਸੀ, ਸਾਰੀ ਕੰਪਨੀ ਦੇ ਅੱਗੇ ਆ ਗਈ ਤੇ ਜਿਨ੍ਹਾਂ ਨੇ ਉਸ ਤੇ ਇਲਜ਼ਾਮ ਲਾਏ ਨੇ ਉਹ ਕਿੰਨੇ ਕੁ ਝੂਠੇ ਨੇ ਤੇ ਉਹ ਜਿਹੜਾ ਕਰਮਚਾਰੀ ਸੀ ਕਿੰਨਾ ਕੁ ਜ਼ਿਆਦਾ ਸੱਚਾ ਸੀ, ਤੇ ਜਿਸ ਦੀ ਵਜ੍ਹਾ ਕਰਕੇ ਉਸ ਦੀ ਪਹਿਲਾਂ ਨਾਲੋਂ ਵੀ ਚਾਰ ਗੁਣਾ ਹੋਰ ਇੱਜ਼ਤ ਵਿੱਚ ਵਾਧਾ ਹੋ ਗਿਆ। ਸਾਧ ਸੰਗਤ ਜੀ, ਇਸ ਤਰ੍ਹਾਂ ਹੀ ਹੁੰਦਾ ਕਿ ਕਈ ਵਾਰ ਇਨਸਾਨ ਨੂੰ ਇੱਦਾਂ ਮਹਿਸੂਸ ਹੁੰਦਾ ਕਿ ਹੁਣ ਆਪਣੀ ਜ਼ਿੰਦਗੀ ਨੂੰ ਖਤਮ ਕਰਨਾ ਹੀ ਸਭ ਤੋਂ ਆਸਾਨ ਰਸਤਾ ਆਪਣੀਆਂ ਮੁਸੀਬਤਾਂ ਤੋਂ ਦੂਰ ਜਾਣ ਦੇ ਲਈ, ਹੁਣ ਇਸ ਤੋਂ ਬਾਅਦ ਹੋਰ ਕੋਈ ਰਸਤਾ ਹੈ ਨਹੀਂ। ਪਰ ਜੇ ਕੋਈ ਇਨਸਾਨ ਉਸ ਵਾਹਿਗੁਰੂ ਪਰਮਾਤਮਾ ਦਾ ਸਿਮਰਨ ਕਰਦਾ ਹੈ ਤਾਂ ਵਾਹਿਗੁਰੂ ਪਰਮਾਤਮਾ ਉਸ ਨੂੰ ਇੱਕ ਨਹੀਂ ਕਈ ਰਸਤੇ ਹੋਰ ਦਿਖਾ ਦਿੰਦਾ ਹੈ, ਉਸਦੇ ਦਿਮਾਗ ਨੂੰ ਇਹੋ ਜਿਹੀ ਸੋਝੀ ਪਾ ਦਿੰਦਾ ਹੈ ਜਿਸ ਦੇ ਨਾਲ ਕਿ ਉਹ ਇਨਸਾਨ ਆਪਣੀ ਜ਼ਿੰਦਗੀ ਦੁਬਾਰਾ ਤੋਂ ਆਪਣੇ ਬਲ 'ਤੇ ਸ਼ੁਰੂ ਕਰ ਸਕਦਾ ਹੈ। ਇਸ ਲਈ ਵਾਹਿਗੁਰੂ ਪਰਮਾਤਮਾ ਦਾ ਸਿਮਰਨ ਕਦੇ ਵੀ ਨਾ ਛੱਡੋ, ਕਿਉਂਕਿ ਵਾਹਿਗੁਰੂ ਪਰਮਾਤਮਾ ਸਾਡੀ ਉੱਥੇ ਸਹਾਇਤਾ ਕਰਦਾ ਹੈ ਜਿੱਥੇ ਕਈ ਵਾਰ ਇਨਸਾਨ ਬਿਲਕੁਲ ਇਕੱਲਾ ਹੁੰਦਾ ਹੈ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ।